ਲਓ ਜੀ ਮਿੱਤਰੋ, ਦੇਖੋ, ਕਰੋ ਚੈੱਕ, ਹੁਣ ਆਪਣੀ ਚੱਲ ਰਹੀ ਆ PR 126। ਸੋ ਲਵਾਈ ਦੇਖੋ ਪਹਿਲਾਂ ਮਸ਼ੀਨ ਤੇ। ਵੀ ਮਤਲਬ ਸਾਰੀ ਗੱਲ ਢੁਕਦੀ ਆ ਕੇ ਪਨੀਰੀ ਤੇ। ਜੇ ਆਪਣੀ ਪੌਦ ਸੰਘਣੀ ਆ ਨਾ ਪੂਰੀ, ਤਾਂ ਮਸ਼ੀਨ ਕਿਤੇ ਡੱਕਾ ਵੀ ਨਹੀਂ ਛੱਡਦੀ। ਹੁਣ ਆਹ ਦੇਖ ਲਓ ਵੀ ਕਿੰਨਾ ਮਤਲਬ ਸਫਾਈ 'ਚ ਕੰਮ ਕਰਿਆ ਵਾ, 9 ਇੰਚ ਤੇ ਕਰਿਆ ਵਾ ਡੱਕਾ ਆਪਾਂ ਨੇ। ਤੇ ਜਿਹੜੇ ਬੂਟੇ ਵੀ ਆ, ਉਹ ਵੀ ਦੋ ਦੋ, ਤਿੰਨ ਤਿੰਨ, ਦੋ ਦੋ, ਬਸ ਇਹ ਤੋਂ ਜ਼ਿਆਦਾ ਨਹੀਂ ਕਰੇ।
ਦੋਨੇ ਮਠਾੜੂਆਂ ਅੱਜ ਇਕੱਠੀਆਂ ਖੜੀਆਂ, ਇਹ ਬਾਅਦ ਚੋਂ ਆਈ ਤੀ, ਉਹ ਆਪਣੀ ਪਹਿਲਾਂ ਆਈ ਵੀ ਆ। ਪਨੀਰੀ ਲੱਦ ਹੋ ਰਹੀ ਆ, ਟਾਕੀ ਚੋਂ ਲੱਦਣ ਲੱਗ ਗਏ, ਕਿਉਂਕਿ ਟਾਕੀ 'ਚ ਸਵੇਰ ਦੀ ਲੱਦਣ ਲੱਗ ਜਾਂਦੇ ਆ। ਮੈਂ ਕਿਹਾ ਟਾਕੀ 'ਚ ਮੂਹਰੇ ਸਵੇਰ ਦੀ ਲੱਦੀ ਵੀ ਹੁੰਦੀ ਆ, ਪਹਿਲਾਂ ਉਹੀ ਲਦਾ ਸੀ।
ਹਾਂ, ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਆਪਣੇ ਨਿਬੇੜ ਕੇ ਆਇਆ, ਮੌਸਮ ਗੜਬੜ ਵਾਲਾ ਹੋ ਗਿਆ, ਬਾਰਿਸ਼ ਵਾਲਾ। ਕੱਲ ਵੀ ਇਹੋ ਜਿਹੇ ਟਾਈਮ ਥੋੜੀ ਹੋ ਗਈ ਤੀ, 4 ਕੁ ਵੱਜ ਗਏ, ਰੋਟੀ ਦਾ ਹੁਣ ਟਾਈਮ ਲੱਗਿਆ, ਰੋਟੀ ਰੋਟੀ ਖਾ ਕੇ ਬਸ ਹੁਣ ਚੱਲਿਆ ਦੂਜੀ ਸਾਈਡ ਜੀਰੀ ਲਾਉਣ। ਤੇ ਅੱਜ ਆਪਣੇ ਲਈ ਆ 28 128 ਬੀਜ ਆਏ ਹੋਗੀ, ਦਿਖਾਈਏ ਜਲਵਾ ਫਿਰ।
ਅੱਜ ਮਸ਼ੀਨ ਨੇ ਵਧੀਆ ਲਾਤਾ ਟਾਈਮ।
ਪਹਿਲਾਂ ਤਾਂ ਆਪਾਂ ਇੱਕ ਵਾਰ ਮਸ਼ੀਨ ਦਾ ਆਪਾਂ ਮੋਟਾ ਮੋਟਾ REVIEW ਦੇ ਦਈਏ, ਆਪਾਂ ਤੁਹਾਨੂੰ ਦੱਸ ਦਈਏ ਵੀ ਇਹ ਹੈ ਕਿਵੇਂ ਦਾ ਪ੍ਰੋਜੈਕਟ ਹੈ, ਕਿਵੇਂ ਦਾ ਨਹੀਂ, ਮਸ਼ੀਨ ਦੀ ਕੀ PERFORMANCE ਹੈ, ਹਨਾ। ਵੀ ਜਿਹੜਾ ਕਹਿ ਦਿੰਦੇ ਆਪਾਂ ਵੀ ਡੱਕੇ ਛੱਡਦੀ ਹੈ ਜਾਂ ਕੁਝ ਕਹਿ ਦਿੰਦੇ ਵੀ ਉੱਥੇ ਮਸ਼ੀਨ ਦਾ ਕੀ ਰੋਲ ਹੋ ਜਾਂਦਾ। ਸੋ ਸਭ ਤੋਂ ਪਹਿਲਾਂ ਜਿਹੜਾ ਮੇਨ ਪ੍ਰੋਸੈਸ ਹੈ, ਉਹ ਆ ਜਾਂਦਾ ਜੀ ਪਨੀਰੀ ਦਾ, ਹਨਾ। ਸਭ ਤੋਂ ਪਹਿਲਾਂ ਵੀ ਆਪਣੀ ਪੌਦ ਕਿਵੇਂ ਦੀ ਆ, ਮਸ਼ੀਨ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਕਿਉਂਕਿ ਪੌਦ ਤੇ ਡਿਪੈਂਡ ਰਹਿੰਦੀ ਹੈ ਮਸ਼ੀਨ ਆਪਣੀ ਸਾਰੀ। ਜੇ ਪੌਦ ਦੇ ਵਿੱਚ ਆਪਣੀ ਚ ਮਿਸਿੰਗ ਹੈ, ਉਹਦੇ ਵਿੱਚ ਡੱਕਾ ਕਿਤੇ ਕਿਤੇ ਹੈ ਵੀ ਮਤਲਬ ਇੰਨਾ ਤੋਂ ਗਾਰਾ ਆ ਗਿਆ ਤਾਂ ਡੱਕਾ ਨਹੀਂ ਹੈ ਨਾ ਮਿਲਿਆ, ਕਿਉਂਕਿ ਮਸ਼ੀਨ ਦੇ ਕੀ ਹੈ, ਮਸ਼ੀਨ ਦੇ ਤਾਂ ਸ਼ੂਟਰ ਹਰ ਟਾਈਮ ਚੱਲਦੇ ਰਹਿਣੇ ਆ, ਤਾਂ ਉੱਥੇ ਇਹਨੇ ਮਤਲਬ ਮਿਸ ਕਰ ਦੇਣਾ, ਡੱਕਾ ਮਿਸ ਕਰ ਦੇਣਾ। ਸੋ ਆਪਾਂ KAIRA ਕੰਪਨੀ ਦੀ ਮਸ਼ੀਨ ਲਈ ਸੀ ਤੇ ਤਕਰੀਬਨ ਇਹਦੇ ਨਾਲ ਅਸੀਂ 70 ਕੁ ਘੰਟਿਆਂ ਦੀ ਵਰਕਿੰਗ ਕਰ ਲਈ। ਤਾਂ ਕਿਤੇ ਸਾਨੂੰ 1.5 ਘੰਟਾ, 2 ਘੰਟੇ ਵੀ ਲੱਗ ਜਾਂਦੇ, ਜਿੱਥੇ ਪਨੀਰੀ ਥੋੜੀ ਜਿਹੀ ਹੈਰਾਨਗੀ ਸਾਡੇ ਵਾਲੀ ਜਿਹੜੀ ਆਪਣੇ ਅਸੀਂ ਡਾਕਰ ਪੈਲੀ 'ਚ ਹਨਾ ਜਿਹੜੀ ਪਨੀਰੀ ਬੀਜੀ ਤੀ। ਤੇ ਜਿਹੜੀ ਅਸੀਂ ਲੁਧਿਆਣੇ ਤੋਂ, ਗੋਗੀ ਕਿਹੜਾ ਪਿੰਡ ਤੋਂ ਆਉਂਦੀ ਆ?
ਜੋਧਾਂ ਤੇ।
ਜੋਧਾਂ ਦੇ ਨਾਲ ਹੀ ਆ।
ਜੋਧਾਂ ਤੋਂ ਹੀ ਆਉਂਦੀ ਆ।
ਅੱਛਾ, ਜੋਧਾ ਪਿੰਡ ਚੋਂ ਹੀ ਆਉਂਦੀ ਹੈ। ਜਿਹੜੀ ਆਉਂਦੀ ਹੈ ਜੋਧਾ ਪਿੰਡ ਚੋਂ, ਤੇ ਉਹ ਉਹਦੇ ਨਾਲ ਅਸੀਂ ਜਿਹੜੀ 26 ਜੀਰੀ ਲਾ ਰਹੇ ਹਾਂ, ਉਹ ਤਕਰੀਬਨ 50 ਮਿੰਟ, 55 ਮਿੰਟ ਦੇ ਵਿੱਚ 1 ਏਕੜ ਆ ਜਿਹੜਾ ਉਹ ਨਿਬੇੜੀ ਜਾਂਦੀ ਹੈ। ਉਹਦੇ ਨਾਲ ਤਾਂ ਅਸੀਂ 10-10 ਕਿੱਲੇ ਵੀ ਲਾ ਦਿੰਦੇ ਹਾਂ ਉਹ ਪਨੀਰੀ ਨਾਲ। ਸਾਡੇ ਵਾਲੀ ਥੋੜੀ ਜਿਹੀ ਕਿੱਦਾਂ ਵੀ ਇੱਕ ਤਾਂ ਅਸੀਂ ਮੈਟ ਸਾਡਾ ਥੋੜਾ ਜਿਹਾ ਬੈੱਡ ਮੋਟਾ ਬਣ ਗਿਆ, ਉਹਦੇ ਵੀ ਕੀ ਕਰਨਾ ਵੀ ਥੋੜੇ ਬਹੁਤੇ ਹਨਾ ਵੀ ਅਸੀਂ ਤਵਾਈ ਕਰਤੀ ਆ, ਮਤਲਬ ਪਹਿਲਾਂ ਰੂਲਾ ਜਿਹਾ ਨਹੀਂ ਫੇਰਿਆ ਖੇਤ ਦੇ ਵਿੱਚ ਕਿ ਮਿੱਟੀ ਜ਼ਿਆਦਾ ਕਿਤੇ ਘੱਟ ਹੈ, ਕਿਤੇ ਆ ਸਰੀਏ ਦੇ ਉੱਪਰ ਚੱਕਣੇ ਪੈਂਦੇ ਆ, ਕਿਤੇ ਥੱਲੇ ਦੱਬਣੇ ਪੈਂਦੇ ਆ ਹਨਾ। ਤੇ ਉਹਦੇ ਨਾਲ ਸਾਨੂੰ 1.5 ਘੰਟਾ ਵੀ ਲੱਗ ਜਾਂਦਾ, 2 ਘੰਟਾ ਵੀ ਲੱਗ ਜਾਂਦੇ ਆ ਹਨਾ, ਇੰਨਾ ਕੁ ਟਾਈਮ ਸਾਨੂੰ ਲੱਗ ਜਾਂਦਾ।
ਮੀਂਹ ਆ ਗਿਆ ਬਾਈ।
ਤੇ ਬਾਕੀ KAIRA ਕੰਪਨੀ ਦੀ ਮਸ਼ੀਨ ਹੈ ਤੇ 6 ਰੋ ਵਾਲੀ ਹੈ, 6 ਲਾਈਨਾਂ ਵਾਲੀ। ਹਾਲੇ ਤੱਕ ਜਾਣੀ 70 ਕੁ ਘੰਟਿਆਂ ਦੀ ਵਰਕਿੰਗ ਹੋ ਗਈ।
ਮਸ਼ੀਨ ਨੇ ਕੋਈ ਜ਼ਿਆਦਾ 1 ਰੁਪਏ ਦਾ ਵੀ ਕੋਈ ਕੰਮ ਨਹੀਂ ਕੱਢਿਆ ਤੇ ਪੂਰਾ ਨਜ਼ਾਰਾ ਆਉਂਦਾ ਚਲਾਉਣ ਦਾ ਵੀ। ਸਪੀਡਾਂ ਸਪੂਡਾਂ ਬੜੀਆਂ ਕੰਮ ਦੀਆਂ ਮਸ਼ੀਨ ਦੀਆਂ। ਪਿੱਛੇ ਅਸੀਂ ਜਿਹੜੀ ਇਹਦੀ ਦੇਖਭਾਲ ਆ, ਉਹ ਜਿਹੜੀ ਆਪਣੀ ਰੋਜ਼ ਪ੍ਰੋਪਰ ਕਰਦੇ ਆ।
ਜਿਹੜੀਆਂ ਆਪਣੀਆਂ ਨੇੜੇ ਵਾਲੀਆਂ ਮੋਟਰਾਂ, ਉੱਥੇ ਤਾਂ ਅਸੀਂ ਟਰਾਲੀ ਪਰ ਵੀ ਨਹੀਂ ਚੜਾਉਂਦੇ ਹੁਣ।
ਹਾਂ, ਤੇ ਹੁਣ ਤਾਂ ਨਹੀਂ ਲੋਕਲ ਜਾਣੀ ਵੈਸੇ ਚੜਾਉਣੀ ਟਰਾਲੀ ਪਰੇ ਚਾਹੀਦੀ ਆ ਤਾਂ ਹੁਣ ਚਲੋ ਹੁਣ ਟਰਾਲੀ ਆਪਣੀ ਥੋੜੀ ਪਰਾਂ ਖੜੀ ਆ, ਮਾਂ ਚਲੋ ਹੁਣ ਇੱਦਾਂ ਹੀ ਲੈ ਕੇ ਚੱਲਦੇ ਆ, ਪਿੰਡ ਤੋਂ ਬਾਹਰ ਹੀ ਜਾਣਾ। ਸ਼ੂਟਰ ਆ ਜਿਹੜੇ, ਇਹਨਾਂ ਨੂੰ ਪ੍ਰੋਪਰ ਅਸੀਂ ਮਤਲਬ 20 ਕੁ ਕਿੱਲਿਆਂ ਬਾਅਦ ਅਸੀਂ ਇਹਨਾਂ ਨੂੰ ਗਰੀਸ ਕਰਦੇ ਹਾਂ। ਤੇ ਜਿਹੜੀ ਆ ਵਿੱਚ ਵਾਲੀ, ਜਿਹਦੇ ਵਿੱਚ ਆ ਮੇਨ ਦੋ ਸ਼ੂਟਰ ਵਾਲੀ ਹੈ ਨਾ ਸ਼ਾਫਟ ਚੱਲਦੀ ਹੈ, ਇਹਨੂੰ ਅਸੀਂ 3 ਤੋਂ 4 ਦਿਨ ਲੰਘਾ ਲੈਂਦੇ ਹਾਂ, ਹਨਾ। ਸੋ ਇਹ ਇਹਦੀ ਕੇਅਰ ਹੈ। ਮੈਟ ਆ ਜਿਹੜੇ ਇਹ ਆਪਣੇ ਪ੍ਰੋਪਰ ਸਾਫ਼ ਕਰਨੇ ਆ, ਕਿਉਂਕਿ ਇਹ ਮਿੱਟੀ ਦੇ ਵਿੱਚ ਹੈ ਨਾ ਜਾਮ ਨਾ ਹੋ ਜਾਣ। ਜਿੱਥੇ ਕਿਤੇ ਬੈੱਡ ਸਾਡੀ ਮਿੱਟੀ ਵਾਲਾ ਮੋਟਾ ਆ ਜਾਂਦਾ, ਇਹ ਵੀ ਘੁੰਮਣ ਤੇ ਹਟ ਜਾਂਦਾ। ਤੇ ਐਕੂਰੇਸੀ ਦੀ ਗੱਲ ਕਰਦੇ ਆ, ਆ ਜਾ ਗੁੱਡੀ। ਸਿਸਟਮ ਬਹੁਤ ਤਰ੍ਹਾਂ ਦੇ ਮਸ਼ੀਨ ਦੇ ਵਿੱਚ। ਹੁਣ ਜਿਹੜੇ ਨਵੇਂ ਵੀਰ ਇਨ ਫਿਊਚਰ ਪਲਾਨ ਵੀ ਕਰਦੇ ਨੇ ਮਸ਼ੀਨ ਲੈਣ ਦਾ, ਸੋ ਆਪਾਂ ਹਨਾ ਤਾਂ ਉਹਨਾਂ ਵਾਸਤੇ ਇਹ ਅੱਜ ਵਾਲਾ ਬਲੌਗ ਹੈ ਜਿਹੜਾ ਆਪਾਂ ਪਾ ਰਹੇ ਹਾਂ। ਆਹ ਟਰੇ ਹੈ ਜਿਹੜੀ, ਇਹਦੇ ਵਿੱਚ ਛੋਟੇ ਛੋਟੇ ਬੜੇ ਸਿਸਟਮ ਨੇ। 3 ਇੰਚ ਤੋਂ ਡੱਕਾ ਲਾਉਣਾ ਸ਼ੁਰੂ ਕਰ ਦਿੰਦੇ, 3 ਤੋਂ ਲੈ ਕੇ 6, ਫਿਰ 9 ਹਨਾ 12, ਮਤਲਬ ਇੱਕ ਗਿੱਠ ਤੱਕ ਇਹ ਨਾਰਮਲ ਆਪਣੇ ਜਿਹੜੀ ਪ੍ਰੋਪਰ ਉਹਦੀ ਡੱਕੇ ਤੋਂ ਡੱਕੇ ਦੀ ਦੂਰੀ ਹੈ ਜਿਹੜੀ ਉਹ ਕਰ ਦਿੰਦੀ ਹੈ। ਜ਼ਿਆਦਾਤਰ ਅਸੀਂ 9 ਤੇ 12 ਦੇ ਵਿੱਚ ਵਿੱਚ ਰੱਖਦੇ ਹਾਂ ਹਨਾ। 9 ਤੋਂ ਥੱਲੇ ਜਿੰਨਾ ਲਈ ਜਾਵਾਂਗੇ ਫਿਰ ਉਨੀ ਉਹ ਸੰਘਣੀ ਹੋਈ ਜਾਣੀ ਹੈ, ਫਿਰ ਉਨੇ ਹੀ ਉਹਨੇ ਬੂਝਾ ਘੱਟ ਕਰਨਾ। ਕੋਈ ਵੀ ਵੈਰਾਈਟੀ ਹੈ ਜਿੰਨਾ ਆਪਾਂ ਮਰਜ਼ੀ ਕਰ ਲਾਂਗੇ। ਤੇ ਬਾਕੀ ਪਲਾਂਟਿੰਗ ਦਾ ਆ ਜਾਂਦਾ ਨਾ, ਪਲਾਂਟਸ ਦਾ ਆ ਜਾਂਦਾ ਵੀ ਆਪਾਂ ਨੇ ਜਦੋਂ ਮਤਲਬ ਇੱਕ ਵਾਰ ਉਹਨੇ ਸ਼ੂਟਰ ਨੇ ਘੁੰਮਣਾ ਤਾਂ ਕਿੰਨੇ ਪਲਾਂਟ ਚੱਕੇ ਹਨਾ। ਉਹ ਨਾਰਮਲ ਵੀ 2 3 ਕੁ 2 3 ਕੁ ਇੰਨੇ ਕੁ ਹਨਾ, ਕਿਉਂਕਿ ਪਨੀਰੀ ਹੈ ਜਿਹੜੀ ਆਪਣੀ 20 ਤੋਂ 25 ਦਿਨ ਦੀ ਉਹਦਾ ਆਪਣੀ, ਤੇ ਉਹਦੇ ਹਿਸਾਬ ਨਾਲ ਫਿਰ ਇੰਨੇ ਕੁ ਜਿਹੜੇ ਬੂਟੇ ਲੱਗੀ ਜਾਂਦੇ ਨੇ ਹਨਾ। ਜੇ ਆਪਾਂ ਸਿੰਗਲ ਸਿੰਗਲ ਡੱਕਾ ਕਰ ਦਾਂਗੇ ਉਹਨੂੰ ਤਾਂ ਫਿਰ ਉਹਦੇ ਵਿੱਚ ਕਿਤੇ ਕਿਤੇ ਮਿਸ ਵੀ ਬਚ ਜਾਂਦਾ, ਤੇ ਉਸ ਤੋਂ ਬਾਅਦ ਫਿਰ ਬਾਈ ਚਾਂਸ ਕਿਤੇ ਪਾਣੀ ਵੱਧ ਪੈ ਗਿਆ, ਘੱਟ ਪੈ ਗਿਆ, ਤਾਂ ਉੱਥੇ ਉਹਦੇ ਖਰਾਬ ਹੋਣ ਦੇ ਵੀ ਚਾਂਸ ਵੱਧ ਜਾਂਦੇ ਨੇ। ਤੇ ਬਾਕੀ ਅੱਗੇ ਦਾ ਤਾਂ ਕੋਈ ਧਾਮ ਜਾਮ ਐਡਾ ਸਿਸਟਮ ਹੈ ਨਹੀਂ। ਤਕਰੀਬਨ 2.5-3 ਲੀਟਰ ਦੀ, 2.5 ਤੇ 3 ਲੀਟਰ ਦੀ ਐਵਰੇਜ ਹੈ ਜਿਹੜੀ ਮਸ਼ੀਨ ਕੱਢਦੀ ਹੈ। ਕੁਬੋਟਾ ਦਾ ਇੰਜਣ ਹੈ ਇਹਦੇ ਵਿੱਚ, 3 ਸਿਲੰਡਰ, 20-25 ਕੁ ਪਾਵਰ ਦਾ ਇੰਜਣ ਹੈ ਤੇ ਫੁੱਲ ਜ਼ੋਰ ਜ਼ੂਰ ਵਾਲਾ ਕੋਈ ਤੰਗੀ ਨਹੀਂ ਹੈ। ਬਾਕੀ ਆਹ ਅਸੈਸਰੀਆਂ ਬਈ ਅਸੀਂ ਨੇ ਜ਼ਰੂਰ ਐਡ ਔਨ ਕਰਤੇ ਤੀਆਂ। ਆਹ ਲਾਇਆ ਇੱਕ ਤੇ ਇੱਕ ਆਹ ਸੀਟ ਹੈ। ਇਹ ਬਾਕੀ ਇਹ ਕੰਪਨੀ ਨੂੰ ਦੇਣੀ ਚਾਹੀਦੀ ਹੈ ਕਿਉਂਕਿ ਇਹ ਵਾਲੀ ਤਾਂ, ਹਾਂ, ਇਹ ਤਾਂ ਕੋਈ ਵੀ ਹੈ, ਚਾਹੇ ਮੈਂ ਐਵੇਂ ਨਹੀਂ ਕਹਿੰਦਾ KAIRA, ਚਾਹੇ ਕੁਬੋਟਾ, ਚਾਹੇ ਯਾਨਮਾਰ, ਜਿਹੜੀ ਵੀ ਕੰਪਨੀ ਹੈ ਨਾ, ਸੋ ਇਹ ਸੀਟ ਤਾਂ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਇਹ ਵਾਲੀ ਸੀਟ ਕੰਪਨੀ ਨੂੰ ਦੇਣੀ ਚਾਹੀਦੀ ਆ।
ਕਨੈਕਟਰ ਨੂੰ ਪਿੱਛੇ ਕਨੈਕਟਰ ਦੀ ਬੰਬ ਬੋਲ ਜਾਂਦੀ ਹੈ। ਜਦੋਂ ਆਹ ਪੈਪ ਜੀ ਖੜੇ ਕਰਕੇ ਦਿੱਤੇ, ਇੱਕ ਛਤਰੀ ਜੀ ਵੀ ਬਣਾ ਦੇਣਾ। ਆਹ ਜਿਹੜੀਆਂ ਐਡ ਔਨ ਅਸੈਸਰੀਆਂ ਜਿਹੜੀਆਂ ਇਹ ਬਾਅਦ ਚ ਕਰਾਉਣੀਆਂ ਪੈਂਦੇ ਨੇ, ਇਹ ਸਮੱਸਿਆ ਛੇੜਦੀਆਂ। ਹੁਣ ਉਹ ਉੱਥੇ ਕਿਉਂਕਿ ਉਹਨਾਂ ਦਾ ਟਾਈਮ ਲੱਗੇ ਨਹੀਂ ਪਤਾ, ਉਹ ਇਦਾਂ ਹੀ ਹਲੇ ਚੱਲ ਰਿਹਾ ਕੰਮ। ਤੇ ਚੱਲਦੇ ਆ ਲੈ ਕੇ ਮਸ਼ੀਨ। ਕਿੱਧਰ ਨੂੰ ਕੱਢੀ ਮਸ਼ੀਨ? ਇੱਥੇ ਨੂੰ ਜਾਊਗੀ ਹੁਣ, ਟਰਾਲੀ ਨਿਕਲ ਜਵੇ ਹਨਾ।
ਇੱਥੇ ਨੂੰ ਜਾਊਗੀ।
ਤੇ ਚੱਲਦੇ ਆ, ਬਾਕੀ ਇੰਨਾ ਕੁ ਪ੍ਰੋਸੈਸ ਆ। ਬਾਕੀ ਮਸ਼ੀਨ ਦੀ ਚੱਲਦੀ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ। ਤੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਹੁਣ 14, 14.25 ਲੱਖ ਇਹਦੀ ਕੀਮਤ ਹੈ।
ਤੇ ਆਪਾਂ ਕੰਟੈਕਟ ਨੰਬਰ ਦੇ ਦਾਂਗੇ। ਇਹ ਮਸ਼ੀਨ ਤੇ ਸਬਸਿਡੀ, ਹਨਾ, ਸਬਸਿਡੀ ਨਿਕਲ ਆਉਂਦੀ ਹੈ ਤੇ ਤੁਸੀਂ ਲੈਣੀ ਨਹੀਂ ਲੈਣੀ ਉਹ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਆ। ਆਪਾਂ ਲਓ ਜੀ, ਕੰਮ ਕਰਤਾ ਸਟਾਰਟ। ਤੇ ਬਾਕੀ ਸਾਡੇ ਦਰਮਿਆਨ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਿੰਦਰ ਮਾਨ YouTube ਤੇ Facebook channel ਹੈ ਜੀ। ਅੰਕਲ ਪੱਤਰਕਾਰੀ ਦਾ ਕੰਮ ਬਹੁਤ ਲੰਬੇ ਸਮੇਂ ਤੋਂ ਕਰਦੇ ਆਏ ਆ ਤੇ ਅੱਜ ਆਪਣਾ ਥੋੜਾ ਬਹੁਤਾ ਮਸ਼ੀਨ ਬਾਰੇ ਜਾਣਕਾਰੀ ਦਿੱਤੀ ਆਪਾਂ ਨੇ। ਤੁਹਾਨੂੰ ਕਿਵੇਂ ਲੱਗਿਆ ਜੀ?
ਨਹੀਂ, ਮੈਨੂੰ ਬਹੁਤ ਵਧੀਆ ਲੱਗਿਆ ਜੀ।
ਸਿਸਟਮ
ਦੇਖੋ, ਬਹੁਤ ਤਕਨੀਕ ਨਾਲ ਬਹੁਤ ਵਧੀਆ ਜੀਰੀ ਲੱਗ ਰਹੀ ਹੈ।
ਹਾਂਜੀ
ਮੈਨੂੰ ਤੁਹਾਡੇ ਵਰਗੇ ਜਿਹੜੇ ਨੌਜਵਾਨ ਨੇ, ਕਿਸਾਨ ਨੇ, ਉਹਨਾਂ ਤੇ ਮਾਣ ਵੀ ਹੈ ਤੇ ਜਿਹੜੇ ਨੌਜਵਾਨਾਂ ਨੂੰ ਵੀ ਤੁਹਾਡੇ ਤੋਂ ਜਿਵੇਂ ਜਿਹੜੇ ਖੇਤੀ ਤੋਂ ਮਤਲਬ ਥੋੜਾ ਕਿਨਾਰਾ ਕਰ ਰਹੇ ਹੈ, ਉਹ ਤੁਹਾਡੇ ਵਰਗੇ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ।
ਜੀ, ਸਾਨੂੰ ਹਾਂਜੀ ਇੰਸਪਾਇਰ ਹੁੰਦੇ ਨੇ। ਹਾਂਜੀ, ਇਹ ਪਿਛਲੇ ਸਾਲ ਦੀ ਗੱਲ ਹੈ ਜੀ। ਸਾਡੇ ਮਤਲਬ ਫਾਦਰ ਸਾਹਿਬ ਮੰਨਦੇ ਨਹੀਂ ਤੇ ਕਹਿੰਦੇ ਵੀ ਟਰਾਇਲ ਨਹੀਂ ਲੈਣਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਇਨ ਫਿਊਚਰ ਸਾਡਾ ਪਲਾਨ ਹੈਗਾ ਵੀ ਅਸੀਂ ਕਰਨਾ ਇਹ ਦੇ ਰਹੇ
ਉਹ ਜਿਹੜੀ ਵੀਡੀਓ ਪਾਉਣੇ ਖੇਤੀਬਾੜੀ ਬਾਰੇ, ਬੜੀ ਖੁਸ਼ੀ ਹੁੰਦੀ ਆ।
ਜੀ ਜੀ ਜੀ
ਦੇਖ ਲੈ, ਇੱਕ ਤਾਂ ਤੁਸੀਂ ਲੋਕਾਂ ਨੂੰ ਜਾਣਕਾਰੀ ਵੀ ਦਿੰਦੇ ਹੋ ਤੇ ਇਹਦੇ ਨਾਲ ਜਿਹੜੇ ਨੌਜਵਾਨਾਂ ਨੂੰ ਇੱਕ ਤਰ੍ਹਾਂ ਦੀ ਸੇਧ ਵੀ ਮਿਲਦੀ ਹੈ ਵੀ ਖੇਤੀ ਵਿੱਚ ਵੀ ਭਾਈ ਬਹੁਤ ਕੁਛ ਹੈ।
ਹਾਂਜੀ ਹਾਂਜੀ, ਸੇਧ ਵੀ ਮਿਲਦੀ ਹੈ ਜੀ।
ਇਹ ਪੰਜਾਬ ਤਾਂ ਸੋਨੇ ਦੀ ਚਿੜੀ ਹੈ, ਜੇ ਮਨ 'ਚ ਹੋਵੇ ਵੀ ਆ ਸੋਨੇ ਦੀ ਚਿੜੀ।
ਬਿਲਕੁਲ ਬਿਲਕੁਲ, ਮਨ ਚ ਹੋਵੇ। ਆਪਾਂ ਪਿੱਛੇ ਜੇ ਗੱਲ ਕਰਕੇ ਹਟੇ ਹਾਂ ਵੀ ਮੇਨ ਜਦੋਂ 19-20 ਦਾ ਟਾਈਮ ਆਇਆ ਤਾਂ ਕਰੋਨਾ ਵਾਲਾ ਆਇਆ, ਤਾਂ ਆਪਾਂ ਨੂੰ ਇਹ ਚੀਜ਼ ਬਾਰੇ ਮਤਲਬ ਪੂਰਾ ਐਕਟਿਵ ਰਹਿਣਾ ਚਾਹੀਦਾ ਵੀ ਹਰ ਟਾਈਮ ਮਤਲਬ ਬੰਦਾ ਵੀ ਕਿਸੇ ਵੀ ਟਾਈਮ ਲੇਬਰ ਦੀ ਕੋਈ ਸ਼ੋਰਟੇਜ ਹੋ ਜਾਵੇ ਤਾਂ ਆਪਣੇ ਕੋਲੇ ਪ੍ਰਬੰਧ ਹੋਵੇ ਕੋਈ ਨਾ ਕੋਈ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗਿਆ ਤੁਹਾਡਾ।
ਵੀ ਆਪਾਂ ਕਿਸੇ ਦੇ ਡਿਪੈਂਡੈਂਟ ਨਾ ਰਹੀਏ, ਆਪਾਂ ਆਪਣੇ ਆਪ ਦਾ ਖੁਦ ਦਾ ਆਪਣਾ ਕੋਈ ਸੋਰਸ ਹੋਵੇ ਵੀ ਆਪਾਂ ਨੂੰ।
ਮੈਂ ਤਾਂ
ਹੁਣ ਕਣਕ ਦਾ ਚਲੋ ਸੀਡ ਡਰਿੱਲਾਂ ਘਰੇ ਘਰੇ ਖੜੀਆਂ ਨੇ ਜੀ, ਕਣਕ ਦੇ ਵਿੱਚ ਕੋਈ ਤੰਗੀ ਨਹੀਂ ਹੁੰਦੀ।
ਹਾਂਜੀ,
ਜਿਹੜਾ ਆਪਣਾ ਝੋਨੇ ਦਾ ਕੰਮ ਆ ਮੇਨ ਮੁੱਖ ਆਪਣੀ, ਹੈ ਨਾ, ਇੱਥੇ ਆਪਣੀ ਪੈਦਾਵਾਰ ਜਿਹੜੀ ਪੰਜਾਬ ਦੇ ਵਿੱਚ ਮੇਨ ਚੌਲ ਦੀ ਹੁੰਦੀ ਹੈ ਪੈਦਾਵਾਰ ਸਭ ਤੋਂ ਜ਼ਿਆਦਾ, ਤੇ ਉਹਦੇ ਬਾਰੇ ਲੇਬਰ ਤੇ ਡਿਪੈਂਡ ਆਪਾਂ ਸਾਰਾ। ਲੇਬਰ ਆਊਗੀ, ਝੋਨਾ ਲੱਗੂਗਾ। ਲੇਬਰ ਖੁਦ ਨਹੀਂ, ਸਾਡੇ ਕੋਲ ਖੁਦ ਵੀ ਲੇਬਰ ਆ, ਅਸੀਂ ਖੁਦ ਵੀ ਝੋਨਾ ਲੇਬਰ ਤੋਂ ਲਵਾ ਵੀ ਰਹੇ ਹਾਂ ਕਿਉਂਕਿ ਮਸ਼ੀਨ ਦੇ ਟਰਾਇਲ ਇੰਨੇ ਜ਼ਿਆਦਾ ਬਾਹਰ ਚੱਲ ਰਹੇ ਨੇ
ਮੈਂ ਤਾਂ ਕਹਿੰਦਾ ਵੀ ਮੇਰੀ ਕਿਸਾਨਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਜ਼ਰੂਰ ਤੁਸੀਂ 1 ਏਕੜ ਇਸ ਮਸ਼ੀਨ ਤੇ ਲਵਾ ਕੇ ਦੇਖੋ ਵੀ ਕਿਹੋ ਜੀ ਲਗਵਾਈ ਹੈ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ, ਆਪ ਹੀ ਪਤਾ ਲੱਗ ਜਾਊ।
ਜੀ। ਆਪੇ ਪਤਾ ਲੱਗ ਜੂਗਾ ਜੀ। ਹੁਣ ਆਏ ਨਾਰਮਲ ਜੇ ਆਪਾਂ ਇਹ ਮਤਲਬ ਏਕੜ ਦੇ ਵਿੱਚ 8 ਤੋਂ 10 ਕਿਲੋ ਹੈ ਜਿਹੜੀ ਬੀਜ ਇੱਕ ਏਕੜ ਦੇ ਵਿੱਚ ਲਾ ਦਿੰਦੀ ਹੈ ਜੀ। ਜੇ ਆਪਾਂ ਉਹੀ ਲੇਬਰ ਤੋਂ ਲਵਾਉਂਦੇ ਤਾਂ 4 ਤੋਂ 5 ਕਿਲੋ ਮਤਲਬ ਇੱਕ ਕਿੱਲੇ ਦੇ ਵਿੱਚ ਲੇਬਰ ਵਰਕ ਕਰਦੀ, ਉਹਦੇ ਤੇ ਲੇਬਰ ਲਾਉਂਦੀ ਹੈ ਜੀ ਉਹਨੂੰ।
ਸਭ ਤੋਂ ਵੱਡੀ ਗੱਲ ਤਾਂ ਵੀ ਲੇਬਰ ਦੀ ਬੜੀ ਮੁਸ਼ਕਲ ਹੈ, ਲੇਬਰ ਬਹੁਤ ਔਖੀ ਮਿਲ ਰਹੀ ਹੈ।
ਬਿਲਕੁਲ ਜੀ,
ਰੇਲਵੇ ਸਟੇਸ਼ਨ ਜਾ ਕੇ ਮਿੰਨਤਾਂ ਕਰਨੀਆਂ, ਤਰਲੇ ਕਰਨੇ ਪੈਂਦੇ ਨੇ, ਹਾੜੇ ਕੱਢਣੇ ਪੈਂਦੇ ਨੇ, ਉਹ ਫਿਰ ਕਿਤੇ ਜਿਹੜੇ ਪ੍ਰਵਾਸੀ ਨੇ ਤੁਰਦੇ ਨੇ।
ਤਰਲੇ ਹਾਂ। ਹੁਣ ਨਾ ਕੋਈ ਰਾਸ਼ਨ ਪਾਣੀ ਦੀ ਟੈਨਸ਼ਨ ਆ ਬਈ ਕਿ ਲਿਆ ਸਰੋਂ ਕੇ ਬੋਤਲ ਹੈ, ਹਲਦੀ ਲਿਆਓ।
ਹਾਂ, ਕਿਉਂ? ਇੱਕ ਜਣਾ ਤਾਂ ਇਹਨਾਂ ਦਾ ਘਰ ਨੂੰ ਤੁਰਿਆ ਰਹਿੰਦਾ, ਮੇਥੀ ਮੁੱਕ ਗਈ, ਕਦੇ ਕੁਛ ਮੁੱਕ ਗਿਆ, ਕਦੇ ਇਹਨਾਂ ਦਾ ਬੁੜੇ ਦਾ ਭੋਗ ਤੇ ਨੀ ਸਮਾਨ ਆਉਂਦਾ ਜਿੰਨਾ ਇਹਨਾਂ ਨੂੰ ਦੇਣਾ ਪੈਂਦਾ।
ਕਦੇ ਲਾਂਗਰੀ ਭੱਜ ਗਿਆ, ਕਦੇ ਕੋਈ ਬਿਮਾਰ ਹੋ ਗਿਆ। ਚਲੋ ਕੋਈ ਨਹੀਂ ਨਾ, ਖੁਦ ਵੀ ਹੁਣ ਸਾਨੂੰ ਜਾਣੀ ਇਹ ਚੀਜ਼ ਦੀ ਇੰਨੀ ਕੁ ਸੌਖੀ ਹੋ ਗਈ ਅੰਕਲ ਸਾਨੂੰ ਐਦਾਂ ਵੀ ਜੇ ਲੇਬਰ ਹੋਵੇ ਵੀ ਚਾਹੇ ਨਾ ਵੀ ਹੋਵੇ, ਪਰ ਸਾਨੂੰ ਇਸ ਵਾਰ ਬਹੁਤ ਕੁਝ ਮਸ਼ੀਨ ਨੇ ਸਿਖਾਇਆ ਹੈ, ਕਿਉਂਕਿ ਅਸੀਂ ਪਨੀਰੀ ਦੇ ਵਿੱਚ ਜਿਹੜੀ ਅਸੀਂ ਪਨੀਰੀ ਬੀਜੀ ਤੇ ਉਹਦੇ 'ਚ ਅਸੀਂ ਪ੍ਰੋਪਰ ਕਾਮਯਾਬ ਨਹੀਂ ਹੋ ਸਕੇ, ਲਵਾਈ ਦੇ ਵਿੱਚ ਅਸੀਂ ਕਾਮਯਾਬ ਹੋ ਗਏ ਮੰਨ ਲਓ। ਤੇ ਅਸੀਂ ਹੁਣ ਅਗਲੇ ਸਾਲ ਆ ਜਿਹੜੀ ਪਨੀਰੀ ਤੇ ਪੂਰਾ ਅਸੀਂ ਨੇ ਫੋਕਸ ਕਰਨਾ ਵੀ ਪਨੀਰੀ ਪੂਰੀ ਕਾਮਯਾਬ ਕਰਨੀ ਅਸੀਂ।
ਮੈਂ ਦੁਬਾਰਾ ਤੁਹਾਡਾ ਫੇਰ ਧੰਨਵਾਦ ਕਰਦਾ। ਮਾਣ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਦਿਲਪ੍ਰੀਤ ਸਿੰਘ ਢਿੱਲੋਂ ਰਜਿੰਦਰਗੜ੍ਹ ਤੇ, ਜੋ ਜਿਹੜੀ ਨਵੀਂ ਤੋਂ ਨਵੀਂ ਕਿਸਾਨਾਂ ਨੂੰ ਖੇਤੀਬਾੜੀ ਬਾਰੇ ਜਾਣਕਾਰੀ ਫਤਿਹਗੜ੍ਹ ਸਾਹਿਬ ਕੇ ਪੂਰੇ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦਿੰਦੇ ਨੇ।
ਜੀ ਜੀ, ਸ਼ੁਕਰੀਆ ਅੰਕਲ, ਸ਼ੁਕਰੀਆ ਜੀ। ਬਿਲਕੁਲ ਜੀ,
ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਦਿਲਪ੍ਰੀਤ ਸਿੰਘ ਢਿੱਲੋਂ ਦਾ। ਧੰਨਵਾਦ।
ਸ਼ੁਕਰੀਆ ਅੰਕਲ, ਠੀਕ ਹੈ ਜੀ। ਲਓ ਜੀ ਮਿੱਤਰੋ, ਦੇਖੋ ਕਰੋ ਚੈੱਕ, ਹੁਣ ਆਪਣੀ ਚੱਲ ਰਹੀ ਆ PR 126। ਸੋ ਲਵਾਈ ਦੇਖੋ ਪਹਿਲਾਂ ਮਸ਼ੀਨ ਤੇ ਮੈਂ ਵੀਡੀਓ ਦੀ ਸਟਾਰਟਿੰਗ 'ਚ ਵੀ ਕਿਹਾ ਤਾ ਵੀ ਮਤਲਬ ਸਾਰੀ ਗੱਲ ਢੁਕਦੀ ਆ ਅੱਗੇ ਪਨੀਰੀ ਤੇ। ਜੇ ਆਪਣੀ ਪੌਦ ਸੰਘਣੀ ਆ ਨਾ ਪੂਰੀ, ਤਾਂ ਮਸ਼ੀਨ ਕਿਤੇ ਡੱਕਾ ਵੀ ਨਹੀਂ ਛੱਡਦੀ। ਹੁਣ ਆਹ ਦੇਖ ਲਓ ਵੀ ਕਿੰਨਾ ਮਤਲਬ ਸਫਾਈ 'ਚ ਕੰਮ ਕਰਿਆ ਵਾ, 9 ਇੰਚ ਤੇ ਕਰਿਆ ਵਾ ਡੱਕਾ ਆਪਾਂ ਨੇ। ਤੇ ਜਿਹੜੇ ਬੂਟੇ ਵੀ ਆ ਉਹ ਵੀ ਦੋ ਦੋ, ਤਿੰਨ ਤਿੰਨ, ਦੋ ਦੋ, ਬਸ ਇਹ ਤੋਂ ਜ਼ਿਆਦਾ ਨਹੀਂ ਕਰੇ ਵੇ, ਕਿਉਂਕਿ ਜੇ ਫਿਰ ਤਾਂ ਕਿਤੇ ਕਿਤੇ ਜਦੋਂ ਮੈਟ ਜਿਹਾ ਖਤਮ ਹੁੰਦਾ ਉੱਥੇ ਵੱਧ ਵੀ ਲੱਗ ਜਾਂਦੇ ਆ, ਹਨਾ। ਤੇ ਪਲਾਂਟਿੰਗ ਵੀ ਬੜੀ, ਜਿੰਨੀ ਵੀ ਉਹਦੀ ਕਾਊਂਟਿੰਗ ਆ ਉਹ ਬੜੀ ਮਤਲਬ ਘੈਂਟ ਹੈ ਪੂਰੀ। ਤਕਰੀਬਨ ਇਹ 70 ਕੁ ਘੰਟਿਆਂ ਦੇ ਲਗਭਗ ਵਰਕਿੰਗ ਕਰ ਚੁੱਕੀ ਆ ਮਸ਼ੀਨ, ਜਾਣੀ 55-60 ਕੁ ਕਿੱਲੇ ਆ ਜਿਹੜੇ ਉਹ ਇਹ ਮਸ਼ੀਨ ਦੇ ਨਾਲ ਲਾਤੇ, ਤੇ 100 ਕਿੱਲਾ ਪਾਰ ਕਰ ਦੂੰਗਾ ਮੈਂ, 100, 125 ਕਿੱਲਾ। ਜਾਣੀ ਇੰਨਾ ਕੁ ਪਹਿਲੇ ਸੀਜ਼ਨ ਦਾ ਸਾਡਾ ਬਹੁਤ ਹੈ ਪੂਰੇ, ਹਨਾ। ਸਾਨੂੰ ਵੀ ਐਂ ਵੀ ਅਸੀਂ ਇੰਨੇ ਕੁ ਦਾ ਟਾਰਗੇਟ ਰੱਖਿਆ ਤਾ ਤੇ ਉਨਾ ਕੁ ਅਸੀਂ ਲਾ ਦੇਣਾ, ਹਨਾ, ਕਿਉਂਕਿ ਪਹਿਲਾ ਸਾਲ ਹੈ, ਟਰਾਇਲ ਬਹੁਤ ਦਿੱਤੇ ਆ ਇਸ ਵਾਰ। ਟਰਾਇਲ ਕਰਕੇ ਹੁਣ ਸਭ ਨੂੰ ਪਤਾ ਲੱਗ ਜਾਣਾ। ਟਰਾਇਲ ਐ ਨਹੀਂ ਵੀ ਇੱਕੋ ਹੋਇਆ, ਲੇਜ਼ਰ ਕਰਾਹ ਵਾਲੇ ਖੇਤਾਂ 'ਚ ਵੀ ਹੋਇਆ, ਸਭ ਪਾਸੇ ਹੋਇਆ, ਹਨਾ। ਤੇ ਲਵਾਈ ਪੂਰੀ ਐਨ ਨਜ਼ਾਰਾ ਦਿੰਦੀ ਆ ਮਸ਼ੀਨ, ਪੂਰੀ ਵਧੀਆ ਲਵਾਈ ਕਰਦੀ ਆ, ਲਵਾਈ ਦੇ ਵਿੱਚ ਕੋਈ ਕੱਚ ਨਹੀਂ ਕਰਦੀ। 1 ਕਿੱਲੇ ਦਾ ਮਾਲ ਅਸੀਂ ਉੱਪਰ ਸਟੋਰ ਕਰ ਲੈਂਦੇ ਆ ਇਹਦੇ।